ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅਮਨਦੀਪਸਿੰਘ ਕਾਂਝਲਾ, ਜ਼ਿਲ੍ਹਾ ਸੰਗਰੂਰ, ਪੰਜਾਬ, ਹਿੰਦੁਸਤਾਨ। ਅਸੀਂ ਇੱਥੋਂ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਤੇ ਇੱਥੇ ਪਹੁੰਚੇ ਹਾਂ ਸੰਗਤਾਂ ਸਮੇਤ ਜਥੇ ਦੇ ਵਿੱਚ। ਕੱਲ੍ਹ ਦੇ ਅਸੀਂ ਆਏ ਹਾਂ ਗੁਰਦੁਆਰਾ ਸਾਹਿਬ ਨਾਨਕਾਣਾ ਸਾਹਿਬ ਵਿਖੇ। ਇੱਥੇ ਬਹੁਤ ਵਧੀਆ ਪਾਕਿਸਤਾਨ ਗੌਰਮੈਂਟ ਦਾ ਪ੍ਰਬੰਧ ਹੈ ਤੇ ਪੰਜਾਬ ਦਾ ਪ੍ਰਬੰਧ ਹੈ ਤੇ ਖਾਸ ਤੌਰ ਤੇ ਸਾਫ਼ ਸਫਾਈ ਦਾ ਬਹੁਤ ਵਧੀਆ ਪ੍ਰਬੰਧ ਹੈ। ਸਾਨੂੰ ਉੱਧਰ ਸੁਣਨ ਨੂੰ ਮਿਲਿਆ ਸੀਗਾ ਵੀ ਉੱਥੇ ਸਾਫ਼ ਸਫਾਈ ਦਾ ਕੋਈ ਨਿਜ਼ਾਮ ਬਹੁਤਾ ਵਧੀਆ ਨਹੀਂ ਹੈਗਾ, ਪਰ ਸਾਨੂੰ ਕੋਈ ਇਹੋ ਜਿਹਾ ਮਹਿਸੂਸ ਨਹੀਂ ਹੋਇਆ। ਸਾਫ਼ ਸਫਾਈ ਬਹੁਤ ਹੈ, ਗੁਰਦੁਆਰਾ ਸਾਹਿਬ ਦੇ ਆਲਾ ਦੁਆਲਾ ਬਹੁਤ ਸਾਫ਼ ਹੈ, ਲੰਗਰਾਂ ਦਾ ਪ੍ਰਬੰਧ ਹੈ। ਤੇ ਖਾਸ ਤੌਰ ਤੇ ਮੈਂ ਪੰਜਾਬ ਦੀ ਮੁੱਖ ਮੰਤਰੀ ਆਪਣੇ ਮਰੀਅਮ ਸ਼ਰੀਫ ਜੀ ਨੂੰ ਵਧਾਈ ਦਿੰਦਾ ਆਪਣੇ ਗੁਰੂ ਸਾਹਿਬ ਦੇ ਜਨਮ ਉਤਸਵ ਤੇ। ਤੇ
ਕੋਈ
ਖਾਸ ਤੌਰ ਤੇ ਜਿਹੜੀ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਅਰੋੜਾ ਸਾਹਿਬ, ਉਹਨਾਂ ਨੂੰ ਵੀ ਮੈਂ ਇਸ ਗੱਲ ਦੀ ਵਧਾਈ ਦਿੰਦਾ ਤੇ ਪਾਕਿਸਤਾਨ ਦੀ ਸੰਗਤ ਨੂੰ ਮੈਂ ਗੁਰੂ ਸਾਹਿਬ ਦੇ ਜਨਮ ਦਿਨ ਤੇ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਕੁਰਸੀ।